ਕਾਂਗਰਸ ਪਾਰਟੀ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਵਿਧਾਨ ਸਭਾ ਹਲਕਾ ਪੱਧਰ ਦੇ ਉੱਤੇ ਪ੍ਰੋਟੈਸਟ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਕੀਤੇ ਜਾ ਰਹੇ ਨੇ। ਮਾਝੇ ਦੇ ਵਿੱਚ ਵੱਡਾ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਹੈ, ਕਾਂਗਰਸ ਦੇ ਵੱਡੇ ਆਗੂ AICC ਦੇ ਜਿਹੜੇ ਸੈਕਟਰੀ ਬਣੇ ਨੇ, ਦਿੱਲੀ ਦੇ ਇੰਚਾਰਜ ਨੇ ਔਰ ਰਾਹੁਲ ਗਾਂਧੀ ਦੀ ਕੋਰ ਟੀਮ ਦੇ ਮੈਂਬਰ Sukhwinder Singh Danny Bandala ਸਾਹਿਬ ਦੀ ਅਗਵਾਈ ਦੇ ਵਿੱਚ। ਤਾਂ ਬੰਡਾਲਾ ਸਾਹਿਬ, ਪੰਜਾਬ ਦੇ ਵਿੱਚ ਧਰਨੇ ਵੱਖ-ਵੱਖ ਥਾਵਾਂ ਤੇ ਲੱਗ ਰਹੇ। ਅੱਜ ਵੜਿੰਗ ਸਾਹਿਬ ਨੇ ਖੁਦ ਹੀ ਚੁਣਿਆ ਮਾਝੇ ਦੀ ਇਸ ਧਰਤੀ ਨੂੰ, ਕਿਸ ਨੂੰ ਲੈ ਕੇ ਤੁਸੀਂ ਧਰਨਾ ਜਿਹੜਾ ਦੇਣ ਜਾ ਰਹੇ ਜੀ?
ਹਾਂਜੀ। ਦੇਖੋ, ਅੱਜ ਗਗਨ ਜੀ, ਜਿਹੜੇ ਹਾਲਾਤ ਆ ਪੰਜਾਬ ਦੇ, ਉਹ ਬੜੇ ਚਿੰਤਾਜਨਕ ਹੋਏ ਰੱਖੇ ਹੈ। ਅੱਜ ਪੰਜਾਬ ਦੇ ਕੋਨੇ-ਕੋਨੇ ਝਾਤੀ ਮਾਰੋ, ਇੱਕ ਦਿਨ ਖਾਲੀ ਐਸਾ ਨਹੀਂ ਬੀਤਦਾ ਜਿਸ ਦਿਨ ਗੁੰਡਾਗਰਦੀ ਦਾ ਨਾਚ ਇਸ ਪਿਆਰੇ ਪੰਜਾਬ ਦੀ ਧਰਤੀ ਤੇ ਨੱਚਿਆ ਨਹੀਂ ਜਾਂਦਾ। ਦਿਨ ਦਿਹਾੜੇ ਕਤਲੋਗਾਰਤ, ਦਿਨ ਦਿਹਾੜੇ ਜਿਹੜੀ ਆ ਚੋਰੀਆਂ, ਡਕੈਤੀਆਂ, ਲੁੱਟ-ਖੋਹ ਦੀਆਂ ਵਾਰਦਾਤਾਂ ਨੇ ਔਰ ਕਤਲੇਆਮ ਜਿਹੜਾ ਸ਼ਰੇਆਮ ਇੱਥੇ ਪੰਜਾਬ ਦੇ ਕੋਨੇ-ਕੋਨੇ ਵਿੱਚ ਹੋ ਰਿਹਾ ਹੈ। ਅੱਜ ਜਿਹੜਾ ਲਾਅ ਐਂਡ ਆਰਡਰ ਹੈ ਨਾ, ਉਹ ਪੰਜਾਬ ਦੇ ਅੰਦਰ ਖੰਭ ਲਾ ਕੇ ਉੱਡ ਚੁੱਕਾ ਹੈ ਇੱਥੋਂ, ਤੇ ਜਿਹੜੇ ਇਲਾਕੇ ਦੇ ਪੰਜਾਬ ਦੇ ਲੋਕ ਨੇ, ਆਵਾਮ, ਉਹ ਸਾਰੇ ਡਰ ਦੇ ਖੌਫ ਤੇ ਸਹਿਮ ਦੇ ਮਾਹੌਲ ਦੇ ਵਿੱਚ ਨੇ। ਅੱਜ ਪੂਰੇ ਪ੍ਰਦੇਸ਼ ਦੇ ਵਿੱਚ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਲੀਡਰਸ਼ਿਪ 'ਚ ਪੂਰੇ ਪੰਜਾਬ ਦੇ ਅੰਦਰ ਜਿਹੜੇ ਆ ਇਹ ਹਰ ਸਬ ਡਿਵੀਜ਼ਨ ਦੇ ਦਫ਼ਤਰ ਦੇ ਬਾਹਰ ਡੀਐਸਪੀ ਦੇ ਧਰਨੇ ਲੱਗ ਰਿਹਾ ਹੈ। ਉਸੇ ਤਹਿਤ ਅੱਜ ਅਸੀਂ ਜੰਡਿਆਲਾ ਗੁਰੂ ਦੇ ਅੰਦਰ ਅਸੀਂ ਇੱਥੇ ਜਿਹੜਾ ਵੱਡਾ ਰੋਸ ਮੁਜ਼ਾਹਰਾ ਕਰ ਰਹੇ ਹਾਂ, ਉਹਦਾ ਕਾਰਨ ਇਹ ਹੈ ਕਿ ਜੰਡਿਆਲਾ ਗੁਰੂ ਵਿੱਚ ਜਿਹੜਾ ਹੈ ਇਸ ਵੇਲੇ ਕ੍ਰਾਈਮ ਦੀ ਅੰਮ੍ਰਿਤਸਰ ਸਿਟੀ ਦੇ ਵਿੱਚ ਮੇਨ ਹੱਬ ਬਣ ਚੁੱਕਾ ਹੈ।
ਰਾਜਧਾਨੀ ਬਾਈ।
ਇੱਥੇ ਇੰਨਾ ਕੁ ਜ਼ਿਆਦਾ ਕ੍ਰਾਈਮ ਹੈ, ਇੰਨੀ ਕੁ ਲੁੱਟ ਖੋਹ, ਚੋਰੀ, ਕਤਲੇਆਮ ਦੀਆਂ ਵਾਰਦਾਤਾਂ ਨੇ ਕਿ ਲੋਕਾਂ ਦਾ ਜਿਉਣਾ ਜਿਹੜਾ ਉਹ ਬੇਹਾਲ ਹੋ ਰੱਖਿਆ ਹੈ। ਸੋ ਅੱਜ ਪੰਜਾਬ ਪ੍ਰਧਾਨ ਸਾਡੇ ਕੋਲ ਪਹੁੰਚ ਰਹੇ ਨੇ ਇੱਥੇ ਲਾਅ ਐਂਡ ਆਰਡਰ ਨੂੰ ਲੈ ਕੇ ਲੋਕਾਂ ਦੇ ਹੱਕ ਦੇ ਵਿੱਚ ਉਹ ਆਪਣੀ ਆਵਾਜ਼ ਬੁਲੰਦ ਕਰਨਗੇ ਔਰ ਇਹ ਜਿਹੜੀ ਸੁੱਤੀ ਬਹਿਰੀ, ਜਿਹੜੀ ਬੋਲੀ ਅੰਨੀ ਬੋਲੀ ਗੂੰਗੀ ਸਰਕਾਰ ਹੈ, ਉਸ ਨੂੰ ਜਗਾਉਣ ਦਾ ਜਿਹੜਾ ਕੰਮ ਕੀਤਾ ਜਾਵੇ।
ਬੰਡਾਲਾ ਸਾਹਿਬ, ਜਿਹੜੀ ਇਹ ਜੰਡਿਆਲੇ ਦੇ ਵਿੱਚ, ਕਿਉਂਕਿ ਅਸੀਂ ਇੱਥੇ ਰਿਪੋਰਟ ਕਰਦੇ ਹਾਂ ਜੀ, ਸਾਨੂੰ ਕੋਈ ਇੱਕ ਦਿਨ ਐਸਾ ਨਹੀਂ ਹੁੰਦਾ ਕਿ ਜੰਡਿਆਲੇ ਦੀ ਕੋਈ ਨਾ ਕੋਈ ਖਬਰ ਆਈ ਰਹਿੰਦੀ, ਈਵਨ ਦੋ ਦੋ ਤਿੰਨ ਤਿੰਨ ਖਬਰਾਂ, ਕਦੀ ਗੋਲੀ ਚੱਲ ਗਈ, ਕਦੀ ਫਿਰੌਤੀ ਦਾ ਆ ਗਿਆ। ਕੀ ਇਹਨਾਂ ਜਿਹੜੇ ਜੰਡਿਆਲੇ ਦੇ ਆਸ-ਪਾਸ ਇਲਾਕੇ ਜਿਹੜੇ ਇੰਨੇ ਕ੍ਰਾਈਮ ਵੱਧ ਰਿਹਾ, ਇਹਨੂੰ ਪੋਲੀਟੀਕਲ ਸੰਰਕਸ਼ਣ ਵੀ ਹੈ ਜੀ?
ਪੋਲੀਟੀਕਲ ਸੰਰਕਸ਼ਣ ਦਾ ਤੇ ਜਿਹੜਾ ਹੈਗਾ ਪੈਟਰਨੇਜ ਦਾ, ਉਹ ਬਾਅਦ ਦੀ ਗੱਲ ਹੈ। ਇੱਥੇ ਹਾਲਾਤ ਇਹ ਨੇ ਵੀ ਸਰਕਾਰ ਨੂੰ ਜਿੱਥੇ ਚਿੰਤਾ ਕਰਕੇ ਇੱਥੇ ਹਾਲਾਤਾਂ ਨੂੰ ਜਿਹੜਾ ਕਾਬੂ ਕਰਨ, ਕੰਟਰੋਲ ਕਰਨ 'ਚ ਜਿਹੜਾ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਸਰਕਾਰ ਜਿਹੜੀ ਹੁੰਦੀ ਹੈ ਪੰਜਾਬ ਦੀ, ਉਹਦੀ ਪਹਿਲੀ ਜਿਹੜੇ ਪ੍ਰਾਥਮਿਕਤਾ ਉਹ ਜਾਨ ਮਾਲ ਦੀ ਜਿਹੜੀ ਹੈ ਸੁਰੱਖਿਆ ਹੈ, ਤੇ ਜੇ ਆਵਾਮ ਦੇ ਜਾਨ ਮਾਲ ਦੀ ਸੁਰੱਖਿਆ ਦੇ ਵਿੱਚ ਹੀ ਸਰਕਾਰ ਫੇਲ ਹੋ ਰਹੀ ਹੈ ਤਾਂ ਫਿਰ ਲੋਕ ਜਿਹੜਾ ਉਹ ਫਿਰ ਕਿੱਧਰਲੇ ਪਾਸੇ ਜਾਣਗੇ? ਆਵਾਮ ਅਖੀਰ ਉੱਤਰ ਕੇ ਸੜਕਾਂ ਤੇ ਉਤਰੇਗਾ, ਆਪਣੀ ਜਾਨ ਮਾਲ ਦੀ ਸੁਰੱਖਿਆ ਲਈ ਜਿਹੜੇ ਉਹ ਆਵਾਜ਼ ਬੁਲੰਦ ਕਰੇਗਾ। ਹੁਣ ਸਰਕਾਰ ਜਿਹੜੀ ਹੈ ਇਸ ਕੰਮ ਦੇ ਵਿੱਚ ਜਿਹੜੀ ਹੈ ਬੁਰੇ ਤਰੀਕੇ ਦੇ ਨਾਲ ਜਿਹੜੀ ਹੈ ਫੇਲ ਹੋਈ ਹੈ। ਲਾਅ ਐਂਡ ਆਰਡਰ ਜਿਹੜੇ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਹੋਏ ਹੈ ਔਰ ਲਾਅ ਐਂਡ ਆਰਡਰ ਬਿਲਕੁਲ ਆਊਟ ਆਫ ਕੰਟਰੋਲ।
ਜਿਵੇਂ ਬੰਡਾਲਾ ਸਾਹਿਬ, ਜੰਡਿਆਲਾ ਦੀ ਮੰਡੀ ਦੇ ਵਿੱਚ ਹੀ ਆਪਾਂ ਖੜੇ ਹਾਂ, ਝੋਨੇ ਦਾ ਸੀਜ਼ਨ ਹੈ, ਵਪਾਰੀ ਬਾਹਰੋਂ ਆਉਂਦੇ ਨੇ, ਵਪਾਰੀ ਦੇ ਵਿੱਚ ਵੀ ਕਿਤੇ ਨਾ ਕਿਤੇ ਵਪਾਰੀ ਵਰਗ ਦੇ ਵਿੱਚ ਵੀ ਸਹਿਮ ਦਾ ਮਾਹੌਲ ਪੈਂਦਾ ਜੋ ਲਾਅ ਐਂਡ ਆਰਡਰ ਦੀ ਸਥਿਤੀ ਇਦਾਂ ਹੁੰਦੀ ਹੈ ਜੀ।
ਜੰਡਿਆਲਾ ਸ਼ਹਿਰ ਹੈ, ਜੰਡਿਆਲੇ ਸ਼ਹਿਰ ਦੇ ਅੰਦਰ ਵਪਾਰੀ ਵੀ ਸਾਡੇ ਬਹੁਤ ਸਾਰੇ ਸਤਿਕਾਰਯੋਗ ਸਾਥੀ ਬੈਠੇ ਨੇ।
ਉਹਨਾਂ ਦੀਆਂ ਦੁਕਾਨਾਂ ਇੱਕ ਤੋਂ ਬਾਅਦ ਇੱਕ ਜਿਹੜੀਆਂ ਉਹ ਭੱਜੀਆਂ ਨੇ, ਟੁੱਟੀਆਂ ਨੇ, ਚੋਰੀ ਹੋਈਆਂ ਨੇ। ਇੱਥੇ ਮੰਡੀ ਦੇ ਵਿੱਚ ਵੀ ਲੋਕਾਂ ਦੇ ਡਰ ਦੇ ਅੰਦਰ ਮਨ ਦੇ ਸਹਿਮ ਹੈ ਕਿ ਜਦੋਂ ਸ਼ਾਮ ਦੇ 6 ਵਜਦੇ ਹੈ, ਉਸ ਤੋਂ ਬਾਅਦ ਥੋੜ੍ਹਾ ਜਿਹਾ ਹਨੇਰਾ ਪੈਂਦਾ ਤੇ ਉਹ ਕੋਈ ਵੀ ਪਰਿਵਾਰ ਦਾ ਜਿਹੜਾ ਮੈਂਬਰ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ। ਜੇ ਕਿਸੇ ਦਾ ਕੋਈ ਧੀ ਪੁੱਤ ਰਾਤ 8 ਵਜੇ ਤੋਂ ਬਾਅਦ ਬਾਹਰ ਨਿਕਲਦਾ ਹੈ ਤਾਂ ਉਸ ਮਾਂ-ਬਾਪ ਦੇ ਮਨ ਦੇ ਉੱਪਰ ਚਿੰਤਾ ਦਾ ਵਿਸ਼ਾ ਹੈ ਕਿ ਕੀ ਮੇਰਾ ਧੀ ਪੁੱਤ ਜਿਹੜਾ ਹੈ ਉਹ ਘਰ ਜਿਹੜਾ ਸੁਰੱਖਿਅਤ ਵਾਪਸ ਆ ਜਾਏਗਾ। ਇਹ ਵੱਡੀ ਇੱਕ ਚਿੰਤਾ ਜਿਹੜੀ ਹੈ ਸਾਹਮਣੇ ਉੱਭਰ ਕੇ ਨਿਕਲ ਕੇ ਆਈ ਹੈ ਔਰ ਮੇਰੇ ਖਿਆਲ ਹਾਲਾਤ ਜੋ ਪਿਛਲੇ ਸਾਲ ਡੇਢ ਸਾਲ ਦੇ ਅੰਦਰ ਬਦ ਤੋਂ ਬਦਤਰ ਹੋਏ ਨੇ, ਸਰਕਾਰ ਬੁਰੇ ਤਰੀਕੇ ਦੇ ਨਾਲ ਫੇਲ ਹੋਈ ਹੈ।
ਬੰਡਾਲਾ ਸਾਹਿਬ, ਮੈਂ ਵੀ ਜਾਣਨਾ ਚਾਹੁੰਦਾ ਕਿ ਕਾਂਗਰਸ ਜਿਵੇਂ 2.5 ਸਾਲ ਹੋ ਗਏ ਨੇ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ, ਪ੍ਰੋਟੈਸਟ ਤੁਸੀਂ ਲੇਟ ਸ਼ੁਰੂ ਕੀਤੇ ਨੇ, ਤੁਹਾਨੂੰ ਲੱਗਦਾ ਨਹੀਂ ਕਿ ਸਮੇਂ ਦੇ ਨਾਲ ਹੀ ਜਾਂ ਬਹੁਤ ਦੇਰੀ ਕਰਤੀ ਇਹਨਾਂ ਪ੍ਰੋਟੈਸਟ ਕਰਦੇ?
ਨਹੀਂ, ਪ੍ਰੋਟੈਸਟ ਅਸੀਂ ਦੇਰੀ ਦੇ ਨਾਲ ਨਹੀਂ ਕੀਤੇ। ਅਸੀਂ ਸਮੇਂ ਤੋਂ ਸਮੇਂ ਅਸੀਂ ਸਰਕਾਰ ਨੂੰ ਹਮੇਸ਼ਾ ਜਗਾਉਂਦੇ ਵੀ ਰਹੇ ਹਾਂ, ਚਾਹੇ ਵਿਧਾਨ ਸਭਾ ਦੇ ਅੰਦਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਸਾਡੇ CLP ਦੇ ਲੀਡਰ ਨੇ, ਉਹਨਾਂ ਨੇ ਸਮੇਂ ਦੇ ਸਮੇਂ ਅੰਦਰ ਵਿਧਾਨ ਸਭਾ 'ਚ ਸਾਡੇ ਸਾਥੀਆਂ ਨੇ ਆਵਾਜ਼ ਬੁਲੰਦ ਕੀਤੀ ਹੈ, ਚਾਹੇ ਸੜਕਾਂ ਦੇ ਉੱਪਰ ਵੀ ਹੈ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਤੇ ਕਾਂਗਰਸ ਪਾਰਟੀ ਨੇ ਆਵਾਜ਼ ਬੁਲੰਦ ਕੀਤੀ ਹੈ। ਸਰਕਾਰ ਨਵੀਂ ਨਵੀਂ ਗਠਿਤ ਹੋ ਕੇ ਆਈ ਸੀ, ਇਲੈਕਟ ਹੋ ਕੇ ਆਈ ਸੀਗੀ ਔਰ ਕਾਂਗਰਸ ਪਾਰਟੀ ਨੇ ਹਮੇਸ਼ਾ ਉਹ ਮੌਕਾ ਜਿਹੜਾ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਜਦੋਂ ਸਿਰ ਤੋਂ ਪਾਣੀ ਲੰਘ ਚੁੱਕਾ ਹੈ ਔਰ ਹਾਲਾਤ ਇਹਨਾਂ ਕੋਲ ਕੰਟਰੋਲ 'ਚ ਹੀ ਨਹੀਂ ਆ ਰਹੇ, ਤਾਂ ਫਿਰ ਅਸੀਂ ਜਿਹੜੀ ਆ ਕਰਕੇ ਆਵਾਜ਼ ਜਿਹੜੀ ਹੈ ਸੜਕਾਂ ਤੇ ਲੋਕ ਉਤਰ ਕੇ ਜਿਹੜੀ ਆਵਾਜ਼ ਨੂੰ ਬੁਲੰਦ ਕਰਨ ਦੇ ਵਿੱਚ ਬਾਹਰ ਨਿਕਲ ਕੇ ਆਪ ਮੁਹਾਰੇ ਨਿਕਲ ਕੇ ਆਏ ਨੇ।
ਇੱਕ ਬੰਡਾਲਾ ਸਾਹਿਬ, ਮੈਂ ਤੁਹਾਡੇ ਕੋਲ ਹੋਰ ਜਾਣਨਾ ਚਾਹੁੰਦਾ ਕਿ ਰਵਨੀਤ ਬਿੱਟੂ ਹੁਣਾਂ ਦਾ ਬਿਆਨ ਕੱਲ੍ਹ ਦਾ ਇੱਕ ਬੜਾ ਚਰਚਾ 'ਚ, ਕਿਉਂਕਿ ਤੁਸੀਂ ਉਸ ਜਦੋਂ ਬਿੱਟੂ ਹੁਣਾਂ ਨੂੰ ਟਿਕਟਾਂ ਮਿਲੀਆਂ ਸੀ, ਤੁਹਾਨੂੰ ਵੀ ਯੂਥ ਕਾਂਗਰਸ ਦੇ ਕੋਟੇ 'ਚੋਂ ਲੋਕ ਸਭਾ ਦੀ ਟਿਕਟ ਮਿਲੀ ਸੀ, ਇਕੱਠੇ ਹੀ ਤੁਸੀਂ ਚੱਲੇ ਸੀ ਇੰਨਾ ਚਿਰ ਰਾਹੁਲ ਗਾਂਧੀ ਦੇ ਨਾਲ ਉਹਨਾਂ ਦੀ ਕੋਰ ਟੀਮ ਦੇ ਵਿੱਚ ਤੁਸੀਂ ਤੇ ਅਜੇ ਵੀ ਵਿਚਰਦੇ ਹੋ ਵੜਿੰਗ ਸਾਹਿਬ ਨੇ, ਪਰ ਜਿਹੜੇ ਨੇ ਰਵਨੀਤ ਬਿੱਟੂ ਹੁਣੀ ਉਹ ਦੂਜੇ ਪਾਸੇ ਚਲੇ ਜਾਂਦੇ ਨੇ ਤੇ ਕੱਲ੍ਹ ਉਹ ਰਾਹੁਲ ਗਾਂਧੀ ਨੂੰ ਅੱਤਵਾਦੀ ਦੱਸੀ ਜਾ ਰਹੇ ਨੇ।
ਸਰਕਾਰ ਨੂੰ ਟਾਈਮ। ਬਿੱਟੂ ਸਾਹਿਬ ਨੂੰ ਮੇਰੇ ਖਿਆਲ ਸੋਚ ਸਮਝ ਕੇ ਬਿਆਨਬਾਜ਼ੀ ਕਰਨੀ ਚਾਹੀਦੀ ਹੈ, ਕਿਉਂਕਿ ਹੁਣ ਉਹ ਆਮ ਸਧਾਰਨ ਅਹੁਦੇ ਦੇ ਉੱਪਰ ਨਹੀਂ ਨੇ, ਉਹ ਇੱਕ ਭਾਰਤ ਸਰਕਾਰ ਦੇ ਵਜ਼ੀਰ ਵਜੋਂ ਆਪਣੀ ਭੂਮਿਕਾ ਨੂੰ ਅਦਾ ਕਰ ਰਹੇ ਨੇ ਔਰ ਜਿਸ ਤਰ੍ਹਾਂ ਦੀ ਉਹ ਬਿਆਨਬਾਜ਼ੀ ਕਰ ਰਹੇ ਨੇ ਉਹ ਅਤੀ ਨਿੰਦਣ ਦੇ ਯੋਗ ਹੈ। ਉਹ ਮੂਰਖਤਾ ਭਰੇ ਬਿਆਨ ਨੇ ਜਿਨ੍ਹਾਂ ਨੂੰ ਉਹ ਆਪਣੇ ਮੂੰਹ ਦੇ ਵਿੱਚੋਂ ਅਲਫਾਜ਼ ਕਹਿ ਰਹੇ ਨੇ। ਦੇਸ਼ ਦੇ ਵਾਸੀ ਔਰ ਪੰਜਾਬ ਦੇ ਲੋਕ ਉਹਨਾਂ ਦੀਆਂ ਗੱਲਾਂ ਨੂੰ ਸੁਣ ਰਹੇ। ਮੇਰੇ ਖਿਆਲ ਜ਼ਿੰਮੇਵਾਰੀ ਤੋਂ ਉਹਨਾਂ ਨੂੰ ਆਪਣਾ ਜਿਹੜਾ ਹੈ ਨਾ ਉਹ ਕੰਮ ਲੈਣਾ ਚਾਹੀਦਾ। ਇਹਨਾਂ ਦੀ ਬੇਤੁਕੀ ਬਿਆਨਬਾਜ਼ੀ ਜਿਹਦਾ ਕੋਈ ਸਿਰ ਨਹੀਂ ਕੋਈ ਮੂੰਹ ਨਹੀਂ, ਉਹਨਾਂ ਉਸ ਬਿਆਨਬਾਜ਼ੀ ਦੇ ਉੱਤੇ ਜਿਹੜਾ ਉਹਨਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਕਿਉਂ ਮੈਂ ਆਪ ਦੇਖਦਾ ਰਿਹਾ ਜਿੰਨਾ ਮਾਨ ਸਤਿਕਾਰ ਰਾਹੁਲ ਗਾਂਧੀ ਹੁਣਾਂ ਨੇ ਰਵਨੀਤ ਬਿੱਟੂ ਨੂੰ ਦਿੱਤਾ, ਉਸ ਪਰਿਵਾਰ ਨੂੰ ਦਿੱਤਾ, ਤਿੰਨ ਤਿੰਨ ਵਾਰ MP ਦੀਆਂ ਟਿਕਟਾਂ ਦੇ ਕੇ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਾ ਕੇ ਅੱਗੇ ਲੈ ਕੇ ਆਂਦਾ, ਤੇ ਬਿੱਟੂ ਸਾਹਿਬ ਤੇ ਆਪ ਉੱਥੇ ਆਪਣੀ ਬਿੱਟੂ ਹੋਣੀ ਗੱਲ ਕਰਦੇ ਰਹੇ ਹੈ ਭਾਰਤ ਜੋੜੋ ਯਾਤਰਾ ਦੇ ਵਿੱਚ ਵੀ ਜੇ ਮੇਰੇ ਸਿਰ ਤੇ ਦਸਤਾਰ ਵੀ ਅੱਜ ਸੱਜੀ ਹੈ ਤੇ ਉਹ ਦਸਤਾਰ ਸਜਾਉਣ ਪਿੱਛੇ ਵੀ ਜਿਹੜਾ ਹੈ ਰਾਹੁਲ ਗਾਂਧੀ ਜੀ ਦਾ ਹੱਥ ਹੈ। ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਇਸ ਕੰਮ ਵਾਸਤੇ ਵੀ ਰਵਨੀਤ ਸਿੰਘ ਬਿੱਟੂ ਜੀ ਹੁਣ ਤੁਸੀਂ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਹੋ, MP ਬਣ ਗਏ ਹੋ ਤੇ ਤੁਸੀਂ ਆਪਣੇ ਸਿਰ ਤੇ ਜਿਹੜੀ ਹੈ ਤੁਹਾਡੀ ਪਹਿਚਾਣ ਉਹ ਦਸਤਾਰ ਦੇ ਨਾਲ ਹੈ, ਦਸਤਾਰ ਬੰਨ੍ਹ ਕੇ ਮੇਰੇ ਕੋਲ ਆਓ। ਇਹ ਬਿਆਨਬਾਜ਼ੀ ਪਬਲਿਕਲੀ ਰਵਨੀਤ ਬਿੱਟੂ ਕਰਦੇ ਰਹੇ ਹੈ। ਸਿਆਸਤ ਦੇ ਵਿੱਚ ਕਹਿੰਦੇ ਮੈਨੂੰ ਜਮਾਉਣ ਵਾਲੇ ਰਾਹੁਲ ਗਾਂਧੀ ਜੀ ਨੇ ਤੇ ਸਿਰ ਤੇ ਦਸਤਾਰ ਬਣਾਉਣ ਵਾਸਤੇ ਵੀ ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ। ਹੁਣ ਇਹੋ ਜਿਹੀਆਂ ਗੱਲਾਂ ਬੇਤੁਕੀਆਂ ਪੋਲੀਟੀਕਲ ਓਪਰਚੁਨਿਸਟ, ਠੀਕ ਹੈ ਗੱਲਾਂ ਪਾਰਟੀ ਦੀਆਂ ਹੁੰਦੀਆਂ ਨੇ, ਅਸੀਂ ਸਮਝ ਚ ਆਉਂਦੀ ਹੈ, ਪਰ ਹਮੇਸ਼ਾ ਉਨੀ ਦਾਇਰੇ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ ਜਿਹੜੀ ਲੋਕਾਂ ਦੇ ਅੰਦਰ ਹਜ਼ਮ ਹੋ ਜਾਵੇ।
ਇਹ ਕਿਉਂ ਦੇ ਰਹੇ ਬਿਆਨ, ਤੁਹਾਨੂੰ ਕੀ ਲੱਗਦਾ ਬੀਜੇਪੀ ਲੀਡਰਸ਼ਿਪ ਦੀ?
ਜਿਹੜੀ ਗੱਲ ਕੋਈ ਹਜ਼ਮ ਹੀ ਨਹੀਂ ਹੋਣ ਡਈ, ਫਿਰ ਉਹ ਗੱਲ ਲੋਕਾਂ ਦੇ ਹਾਜ਼ਮੇ ਤੋਂ ਬਾਹਰ ਹੋ ਜਾਵੇ, ਉਹ ਚੰਗੀ ਨਹੀਂ ਲੱਗਦੀ, ਉਹ ਬੇਤੁਕੀ ਬਿਆਨਬਾਜ਼ੀ ਹੈ।
ਬੰਡਾਲਾ ਸਾਹਿਬ, ਅੱਜ ਦਾ ਕੀ ਪ੍ਰੋਗਰਾਮ ਤੁਹਾਡਾ ਇੱਥੇ? ਤੁਸੀਂ ਮੈਮੋਰੈਂਡਮ ਦੇਣਾ ਹੈ ਜਾਂ ਕੀ ਮਾਰਚ ਕਰਨਾ ਜੀ?
ਅਸੀਂ ਅੱਜ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜਾ ਡੇ ਬਾਈ ਡੇ ਡਿਟੀਰੀਓਰੇਟ ਹੋ ਰਿਹਾ ਪੰਜਾਬ ਦੇ ਅੰਦਰ, ਉਸ ਦੇ ਖਿਲਾਫ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ। ਔਰ ਮਾਨਯੋਗ ਵੜਿੰਗ ਸਾਹਿਬ ਸਾਡੇ ਕੋਲ ਪ੍ਰਧਾਨ ਸਾਡੇ 5-10 ਮਿੰਟਾਂ ਦੇ ਅੰਦਰ ਪਹੁੰਚ ਰਹੇ ਆ ਤੇ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਅਸੀਂ ਕਾਂਗਰਸ ਪਾਰਟੀ ਦੇ ਸਾਰੇ ਤਮਾਮ ਵਰਕਰ ਬੈਠ ਕੇ ਲੋਕ ਉੱਥੇ ਧਰਨਾ ਕਰਨਗੇ ਔਰ ਆਪਦੀ ਆਵਾਜ਼ ਬੁਲੰਦ ਕਰਨਗੇ ਤਾਂ ਜੋ ਇਹ ਜਿਹੜਾ ਹਾਲਾਤ ਵਿਗੜ ਰੱਖੇ ਇਹਨਾਂ ਨੂੰ ਠੱਲ ਪਾਈ ਜਾ ਸਕੇ ਔਰ ਸੁੱਤੀ ਸਰਕਾਰ ਨੂੰ ਜਗਾਇਆ ਜਾ ਸਕੇ।
ਤਾਂ Sukhwinder Singh Danny Bandala ਕਾਂਗਰਸ ਦੇ ਜਿਹੜੇ ਵੱਡੇ ਆਗੂ ਨੇ, AICC ਦੇ ਸੈਕਟਰੀ ਨੇ। ਤਾਂ ਅੱਜ ਇਸ ਪਾਸੇ ਤੁਸੀਂ ਮੇਰੇ ਪਾਸੇ ਪਿੱਛੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿੰਨੇ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਆ ਇੱਥੇ ਪਹੁੰਚੀ ਹੋਈ ਹੈ ਸਾਰੀ ਜੰਡਿਆਲਾ ਗੁਰੂ ਦੇ ਵਿੱਚ, ਕਿਉਂਕਿ ਜੰਡਿਆਲਾ ਗੁਰੂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਕਾਫੀ ਜਿਹੜੀਆਂ ਵਾਰਦਾਤਾਂ ਹੋਈਆਂ ਤੇ ਚਰਚਾ ਦੇ ਵਿੱਚ ਜੰਡਿਆਲਾ ਗੁਰੂ ਜਿਹੜਾ ਹੋ ਰਿਹਾ ਹੈ, ਕਿਉਂਕਿ ਗੋਲੀ ਚੱਲਣ ਦੀਆਂ ਜਿਹੜੀਆਂ ਵਾਰਦਾਤਾਂ ਸੀ, ਫਾਇਰਿੰਗ ਇੱਥੇ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆਈਆਂ ਨੇ। ਉਸ ਤੋਂ ਬਾਅਦ ਹੋਰ ਜਿਹੜੀਆਂ ਵਾਰਦਾਤਾਂ ਇੱਥੇ ਜੰਡਿਆਲਾ ਗੁਰੂ ਦੇ ਵਿੱਚ ਵਾਪਰੀਆਂ ਨੇ ਤੇ ਇਸ ਨੂੰ ਲੈ ਕੇ ਜੰਡਿਆਲਾ ਕਾਫੀ ਹੌਟਸਪੌਟ ਜਿਹੜਾ ਰਿਹਾ ਹੈ। ਤਾਂ ਇਸ ਕਰਕੇ ਜੰਡਿਆਲਾ ਗੁਰੂ ਦੇ ਵਿੱਚ ਹੀ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਖੁਦ ਅਮਰਿੰਦਰ ਸਿੰਘ ਰਾਜਾ ਵੜਿੰਗ PPC ਦੇ ਪ੍ਰੈਜ਼ੀਡੈਂਟ ਜਿਹੜੇ ਨੇ, ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਨੇ, ਉਹ ਇੱਥੇ ਪਹੁੰਚ ਰਹੇ ਨੇ ਤੇ ਇੱਥੇ ਪ੍ਰੋਟੈਸਟ ਨੂੰ ਦੇਣਗੇ। ਇਸ ਤੋਂ ਜੰਡਿਆਲਾ ਗੁਰੂ ਦੀ ਮੰਡੀ ਤੋਂ DSP ਜਿਹੜੇ ਜੰਡਿਆਲਾ ਗੁਰੂ ਨੇ ਉੱਥੋਂ ਤੱਕ ਮਾਰਚ ਤੱਕ ਕੀਤਾ ਜਾਏਗਾ ਤੇ ਉੱਥੇ ਮੈਮੋਰੈਂਡਮ ਜਿਹੜਾ ਹੈ DSP ਸਾਹਿਬ ਨੂੰ ਦਿੱਤਾ ਜਾਏਗਾ। ਕੈਮਰਾ ਪਰਸਨ ਵਿਪਨ ਦੇ ਨਾਲ ਗਗਨਦੀਪ ਸ਼ਰਮਾ, DainikSavera TV, Jandiala Guru, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।